ਸਾਢੇ ਪੰਜ ਸੌ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਅਯੋਧਿਆ ਦੇ ਅੰਦਰ ਭਗਵਾਨ ਰਾਮ ਜੀ ਦੀ ਜਨਮ ਸਥਲੀ ਤੇ ਬਾਈ ਜਨਵਰੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਪਣੇ ਕਰ ਕਮਲਾਂ ਨਾਲ ਭਗਵਾਨ ਰਾਮ ਲਲਾ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਹੈ ਔਰ ਇਹਦੇ ਲਈ ਪੂਰੇ ਰਾਮ ਭਗਤਾਂ ਨੂੰ, ਪੂਰੇ ਸਨਾਤਨੀਆਂ ਨੂੰ ਸਾਢੇ ਪੰਜ ਸੌ ਸਾਲ ਇੰਤਜ਼ਾਰ ਕਰਨਾ ਪਿਆ ਔਰ ਅਨੇਕ ਲੋਕਾਂ ਦਾ ਬਲੀਦਾਨ ਹੋਇਆ। ਇੱਥੇ ਸੰਤਾਂ, ਸਾਧੂਆਂ ਦਾ, ਨਿਹੰਗਾਂ ਦਾ ਬਲੀਦਾਨ ਹੋਇਆ। ਉੱਥੇ ਇੱਕ ਲੰਬਾ ਸੰਘਰਸ਼ ਹੋਇਆ, ਲੇਕਿਨ ਪ੍ਰਮਾ- ਪ੍ਰਭੂ ਰਾਮ ਨੇ ਨਰਿੰਦਰ ਭਾਈ ਮੋਦੀ ਤੇ ਕਿਰਪਾ ਕੀਤੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਔਰ ਰਾਮ ਮਰਿਆਦਾ ਪੁਰਸ਼ੋਤਮ ਨੇ। ਉਹਨਾਂ ਨੇ ਚੌਦਾਂ ਸਾਲ ਬਨਵਾਸ ਕੱਟਿਆ ਮਾਤਾ ਪਿਤਾ ਦਾ ਕਹਿਣਾ ਮੰਨ ਕੇ। ਆਪਣੇ ਘਰ 'ਚ ਵੀ ਉਹ ਸੰਘਰਸ਼ ਲੰਬਾ ਚੱਲਿਆ, ਨਿਆਇਕ ਪ੍ਰਕਿਰਿਆ ਨਾਲ ਆਏ। ਔਰ ਇਹ ਬੜਾ ਸੁਭਾਗੇ ਦੀ ਗੱਲ ਹੈ ਕਿ ਇਹ ਆਪਣੀ ਸੰਸਕ੍ਰਿਤੀ, ਆਪਣੇ ਜਿੱਥੇ ਇੱਕ ਪਾਸੇ ਅਸੀਂ ਵਿਕਾਸ ਦੀ ਗੱਲ ਕਰਦੇ ਹਾਂ, ਜਿੱਥੇ ਅਸੀਂ ਦੇਸ਼ ਦੇ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਜਿੱਥੇ ਗਰੀਬ ਕਿਸਾਨ ਦੀ ਗੱਲ ਕਰਦੇ ਹਾਂ, ਜਿੱਥੇ ਨੌਜਵਾਨਾਂ ਦੀ ਗੱਲ ਕਰਦੇ ਹਾਂ, ਉੱਥੇ ਆਪਣੀ ਸੰਸਕ੍ਰਿਤੀ ਜਿਹੜੀ ਹੈ, ਆਪਣੀ ਜਿਹੜੀ ਪਹਿਚਾਣ ਹੈ, ਜਿੱਦਾਂ ਅਯੋਧਿਆ ਦੇ ਅੰਦਰ ਭਗਵਾਨ ਰਾਮ ਜੀ ਦੇ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ, ਦੂਜੇ ਪਾਸੇ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ, ਇਹ ਜਿਹੜੇ ਇ- ਆਪਣੇ ਪੁਰਾਣੇ ਪੁਰਾਤਨ ਜਿਹੜੇ ਆਦਰਸ਼ ਨੇ, ਉਹਨਾਂ ਨੂੰ ਪੁਨਰ ਜੀਵਿਤ ਕਰਨ ਦਾ ਕੰਮ ਨਰਿੰਦਰ ਭਾਈ ਮੋਦੀ ਨੇ ਕੀਤਾ। ਔਰ ਅੱਜ ਅਨੇਕ ਰਾਮ ਭਗਤ ਜਿਹੜੇ ਹੈ, ਉਹ ਅਯੋਧਿਆ ਦੇ ਅੰਦਰ ਭਗਵਾਨ ਜੀ ਦੇ ਦਰਸ਼ਨ ਕਰ ਸਕਣ, ਇਸ ਕਰਕੇ ਸਰ- ਸਰਕਾਰੀ ਪੱਧਰ ਤੇ ਲੋਕੀ ਆਪਣਾ ਪੈਸਾ ਖਰਚ ਕਰਕੇ ਪੰਦਰਾਂ ਪੰਦਰਾਂ ਸੌ ਰੁਪਇਆ ਦੇ ਕੇ ਟ੍ਰੇਨ ਦੇ ਮਾਧਿਅਮ ਨਾਲ ਉੱਥੇ ਜਾ ਰਹੇ ਨੇ। ਮੈਂ ਵੀ ਸੁਭਾਗਿਆਸ਼ਾਲੀ ਹਾਂ ਕਿ ਇਹਨਾਂ ਰਾਮ ਭਗਤਾਂ ਨੂੰ ਮਿਲਣ ਦਾ ਮੌਕਾ ਮਿਲਿਆ, ਲੇਕਿਨ ਇਹਦਾ ਸ਼੍ਰੇਅ ਅਗਰ ਕਿਸੇ ਨੂੰ ਜਾਂਦਾ ਤੇ ਨਰਿੰਦਰ ਭਾਈ ਮੋਦੀ ਨੂੰ ਜਾਂਦਾ, ਜਿਹੜੇ ਜਿਹਨੇ ਜਿਹੜੇ ਜਿੱਥੇ ਵਿਕਾਸ ਹੈ ਇੱਕ ਪਾਸੇ, ਦੂਸਰੇ ਪਾਸੇ ਦੂਸਰੇ ਪਾਸੇ ਆਪਣੀ ਸੰਸਕ੍ਰਿਤੀ ਨੂੰ ਪੁਨਹ ਜੀਵਿਤ ਔਰ ਜਾਗਰਿਤ ਕਰ ਕਰਕੇ ਪੂਰੇ ਦੇਸ਼ ਦੇ ਅੰਦਰ ਸਬਕਾ ਸਾਥ ਸਬਕਾ ਵਿਕਾਸ ਦਾ ਜਿਹੜਾ ਨਾਰਾ ਹੈ।
ਜੈ ਸ਼੍ਰੀ ਰਾਮ, ਜੈ ਹਨੂਮਾਨ। ਅਸੀਂ ਸਾਰੇ ਅਮ, ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਪੁਰਾਣਾ ਸ਼ਾਲਾ ਗੁਰਦਾਸਪੁਰ ਤੋਂ ਆਏ ਹਾਂ। ਅਸੀਂ ਅ, ਬਹੁਤ ਸਾਨੂੰ ਖੁਸ਼ੀ ਹੈ ਕਿ ਮੋਦੀ ਜੀ ਨੇ ਇਹ ਟ੍ਰੇਨ ਚਲਾਈ ਹੈ। ਸਾਨੂੰ ਬਹੁਤ ਬਹੁਤ ਖੁਸ਼ੀ ਹੈ। ਅਸੀਂ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ ਤੇ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਤੇ ਅਸੀਂ ਬਹੁਤ ਉਹਨਾਂ ਦਾ ਬਹੁਤ ਬਹੁਤ thanks ਕਰਨੇ ਆ। ਤੇ ਜੈ ਸ਼੍ਰੀ ਰਾਮ, ਜੈ ਹਨੂਮਾਨ, ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਦੁਬਾਰਾ ਹੀ ਆਪਣਾ ਨਾਮ ਲੈ ਕੇ ਤੇ ਆਪਣੇ
ਮੈਂ ਨਾਮ ਮੇਰਾ ਰਾਣੀ ਹੈ ਜੀ। ਅਸੀਂ ਸੈਦੋਵਾਲ ਕਲਾਂ ਤੋਂ ਚੱਲੇ ਹਾਂ, ਗੁਰਦਾਸਪੁਰ ਜ਼ਿਲ੍ਹਾ ਸਾਡਾ। ਬਾਕੀ ਭਗਵਾਨ ਜੀ ਨੇ, ਰਾਮ ਜੀ ਨੇ ਸਾਨੂੰ ਬੁਲਾਇਆ ਵਾ ਤੇ ਅਸੀਂ ਉਹਨਾਂ ਦੇ ਦਰ- ਦਰਸ਼ਨ ਵਾਸਤੇ ਜਾ ਰਹੇ ਹਾਂ। ਤੇ ਇੱਥੇ ਵੀ ਆਣ ਕੇ ਸਾਨੂੰ ਬੜੀ ਸਹਾਇਤਾ ਮਿਲੀ ਹੈ। ਟ੍ਰੇਨ ਦੇ ਵਿੱਚ ਪਾਣੀ, ਚਾਹ, ਸਭ ਕੁਝ, ਸੀਟਾਂ ਵੀ ਵਧੀਆ ਮਿਲ ਗਈਆਂ ਬੈਠਣ ਨੂੰ, ਬਾਕੀ ਸੌਣ ਨੂੰ ਵੀ। ਬੜੀ ਕਿਰਪਾ ਭਗਵਾਨ ਦੀ, ਰਾਮ ਜੀ ਦੀ, ਜਿਨ੍ਹਾਂ ਨੇ ਸਾਨੂੰ ਬੁਲਾਇਆ। ਅਸੀਂ ਦਰਸ਼ਨ ਵਾਸਤੇ ਜਾ ਰਹੇ ਹਾਂ ਤੇ ਬਾਕੀ ਵਾਪਸੀ ਪਰਸੋਂ ਦੀ ਹੈ ਜੀ।
ਵਾਪਸੀ ਕਿੱਦਾਂ ਦੇ?
ਕੱਲ ਰਾਤ ਨੂੰ ਹੀ ਵਾਪਸੀ ਹੈ ਸਾਡੀ। ਅੱਜ ਅਸੀਂ ਜਾ ਰਹੇ ਹਾਂ ਤੇ ਸਵੇਰੇ ਅਸੀਂ ਪਹੁੰਚਣਾ ਤੇ ਕੱਲ ਰਾਤ ਨੂੰ ਹੀ ਸਾਡੀ ਵਾਪਸੀ ਹੈ। ਰਾਮ ਜੀ ਦੀ ਕਿਰਪਾ ਬਹੁਤ ਜ਼ਿਆਦਾ ਹੋਈ ਆ। ਬੜੇ ਖੁਸ਼ ਹਾਂ ਅਸੀਂ ਕਿ ਸਾਨੂੰ ਰਾਮ ਜੀ ਮਹਾਰਾਜ ਨੇ ਬੁਲਾਇਆ।
ਠੀਕ।